ਜਿਹਦੇ ਘਰ ਸਭ ਕੁਝ ਹੋਵੇ, ਫਿਰ ਪੁੱਠੇ ਪਾਸੇ ਲੱਗੇ, ਉਹ ਅੰਨ੍ਹਾ ਹੀ ਹੈ, ਹੋਰ ਕੀ ਹੈ? ਕਹਿੰਦਾ ਤੂੰ ਅੰਨ੍ਹਾ, ਅੱਖਾਂ ਫੁੱਟੀਆਂ ਨਹੀਂ ਤੇ ਤੈਨੂੰ ਦੇਖਿਆ ਨਹੀਂ ਆ? ਅੱਖਾਂ ਤਾਂ ਉਹਦੇ ਹੈਗੀਆਂ ਨੇ, ਵੇਦ ਉਹਦੇ ਕੋਲ ਹੈਗਾ ਪਿਆ, ਜਾਣ ਬੁੱਝ ਕੇ ਛੱਡਤਾ। ਉਹਨਾਂ ਅੰਨ੍ਹਾ ਨਾ ਕਹੇ ਤੇ ਕੀ ਕਹੇ ਉਹਨੂੰ? ਉਹੀ ਸਿੱਖਾਂ ਨੇ ਕੀਤਾ ਹੋਇਆ, ਸਭ ਕੁਝ ਕੋਲ ਹੈ, ਜਾਣ ਬੁੱਝ ਕੇ ਛੱਡਿਆ ਹੋਇਆ। ਜਾਣ ਬੁੱਝ ਕੇ ਛੱਡ ਦੇਵੇ, ਅੰਨ੍ਹਾ ਹੁੰਦਾ ਉਹ। ਅੰਧਾ ਹੁੰਦਾ ਤਾਂ ਹਿੰਦੂ ਵੀ ਹੁੰਦਾ। ਹਿੰਦੂ ਕਾਹਦੇ ਕਹਿੰਦੇ ਨੇ ਹਿੰਦੂ ਨੇ? ਉਹਨਾਂ ਨੂੰ ਪਤਾ ਇਹਨਾਂ ਨੇ ਆਪਣੀ ਛੱਡਿਆ ਹੋਇਆ ਸਭ ਕੁਝ। ਜਿਵੇਂ ਅਸੀਂ ਵੇਦ ਛੱਡਿਆ ਸੀ, ਉਵੇਂ ਇਹਨਾਂ ਨੇ ਗੁਰਬਾਣੀ ਛੱਡੀ ਹੋਈ ਹੈ। ਉਹ ਸਮਝਦੇ ਨੇ ਇਸ ਗੱਲ ਨੂੰ। ਪਰ ਇਹ ਕਹਿੰਦੇ ਜੋ ਕਿ ਅਸੀਂ ਮੱਥੇ ਟੇਕਦੇ ਹਾਂ ਗੁਰਬਾਣੀ ਨੂੰ, ਅਸੀਂ ਬੜੀ ਧੂੜ ਉਡਾਉਂਦੇ ਹਾਂ, ਬੜੇ ਕੀਰਤਨ ਕਰਦੇ ਹਾਂ, ਬੜਾ ਹਲਾ ਲਾਲਾ ਬਹੁਤ ਕਰਦੇ ਹਾਂ, ਅਸੀਂ ਤਾਂ ਸਿੱਖ। ਏਦਾਂ ਨਹੀਂ ਸਿੱਖ ਹੁੰਦੇ ਹੁੰਦੇ। ਸਿੱਖ ਹੁੰਦਾ ਗੁਰਬਾਣੀ ਮੰਨ ਕੇ, ਗੁਰਬਾਣੀ ਨੂੰ ਸਮਝ ਕੇ, ਪਹਿਰਾ ਦੇ ਕੇ ਫਿਰ ਬਣਦਾ। ਸਿੱਖ ਹੈ ਤਬਦੀਲੀ ਦਾ ਨਾਮ, ਸਿੱਖਿਆ ਦਾ ਨਾਮ, ਤਬਦੀਲੀ ਦਾ ਨਾਮ ਸਿੱਖ ਹੈ। ਧੂੜ ਉਡਾਈ ਤੇ ਸਿੱਖ ਨਹੀਂ ਹੈ।